ਸਤਿ ਸ਼੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਹ ਜੋ ਤੁਸੀਂ ਪਿੱਛੇ ਮੇਰੇ ਦੇਖ ਰਹੇ ਹੋ, ਇਹ ਕੋਈ ਸ਼ਿਵਾਲਿਕ ਦੀਆਂ ਪਹਾੜੀਆਂ ਨਹੀਂ, ਸਗੋਂ ਇੱਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋਏ ਨੇ ਲੋਕ ਇਸ ਕੂੜੇ ਦੇ ਢੇਰ ਦੇ ਕੋਲ। ਇਹ ਕੂੜੇ ਦਾ ਢੇਰ ਹੈ, ਡੱਡੂ ਮਾਜਰੇ ਦੇ ਵਿੱਚ ਹੈ ਜਿਹੜਾ ਇਹ ਡੰਪ ਕੀਤਾ ਹੋਇਆ ਕੂੜਾ। ਬਰਸਾਤਾਂ ਵੀ ਨੇੜੇ ਆ ਰਹੀਆਂ ਨੇ। ਇੱਥੇ 50,000 ਦੀ ਆਬਾਦੀ ਵਾਲਾ ਜਿਹੜਾ ਖੇਤਰ ਹੈ ਡੱਡੂ ਮਾਜਰਾ, ਦਿਖਾ ਦਈਏ ਤੁਹਾਨੂੰ, ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਇੱਥੇ 50,000 ਦੀ ਵਸੋਂ ਆ, ਲੋਕ ਇੱਥੇ ਰਹਿ ਰਹੇ ਨੇ, ਛੋਟੇ ਬੱਚੇ ਵੀ ਨੇ, ਬਜ਼ੁਰਗ ਵੀ ਨੇ ਔਰ ਬਹੁਤ ਸਾਰੇ ਇੱਥੇ ਪਰਿਵਾਰ ਨੇ ਜਿਨ੍ਹਾਂ ਨੂੰ ਜ਼ਹਿਰ ਵਾਂਗੂ ਜਿਹੜੀ ਹਵਾ ਚੜ੍ਹਦੀ ਹੈ। ਦਿਨ ਰਾਤ ਹਵਾ ਰੁੱਖ ਬਦਲਦੀ ਹੈ, ਕਦੇ ਉੱਤਰ ਵੱਲ ਕਦੇ ਦੱਖਣ ਵੱਲ। ਜਦੋਂ ਹਵਾ ਰੁੱਖ ਬਦਲਦੀ ਹੈ, ਸਾਹ ਲੈਂਦੇ ਆ ਉਸ ਹਵਾ ਦੇ ਵਿੱਚ, ਉਸ ਸਾਹ ਲੈਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਇੱਥੇ ਜਿਹੜੀਆਂ ਫੈਲ ਰਹੀਆਂ ਨੇ। ਚੰਡੀਗੜ੍ਹ ਪ੍ਰਸ਼ਾਸਨ ਨੂੰ ਹਾਈ ਕੋਰਟ ਦੀਆਂ ਜਿਹੜੀਆਂ ਸਖਤ ਆਰਡਰ ਵੀ ਸੇ ਨਿਰਦੇਸ਼ ਦਿੱਤੇ ਸੀ ਉਹਨਾਂ ਦੇ ਵੱਲੋਂ ਕਿ ਇਹ ਜਿਹੜਾ ਕੂੜੇ ਦਾ ਡੰਪ ਹੈ ਇਹਨੂੰ ਹਟਾ ਦਿੱਤਾ ਜਾਵੇ, ਪਰ ਹੁਕਮਾਂ ਦੇ ਬਾਵਜੂਦ ਵੀ ਜਿਹੜਾ ਡੰਪ ਇੱਥੋਂ ਨਹੀਂ ਹਟਾਇਆ ਗਿਆ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਗਿੱਲਾ ਕੂੜਾ, ਸੁੱਕਾ ਕੂੜਾ ਔਰ ਉਸ ਦਾ ਜਿਹੜਾ ਗੰਦਾ ਪਾਣੀ ਵੀ ਇੱਕ ਸਾਈਡ ਨੂੰ ਆ ਉਹ ਆਉਣਾ ਸ਼ੁਰੂ ਹੋ ਗਿਆ। ਅੱਗੇ ਤਾਂ ਹਜੇ ਬਰਸਾਤਾਂ ਜਿਹੜੀਆਂ ਉਹ ਸ਼ੁਰੂ ਹੋ ਜਾਣੀਆਂ ਨੇ, ਬਰਸਾਤਾਂ ਦੇ ਵਿੱਚ ਇੱਥੇ ਹੋਰ ਵੀ ਜ਼ਿਆਦਾ ਬੁਰਾ ਹਾਲ ਹੋ ਜਾਣਾ ਹੈ। ਤਾਂ ਕਿੱਦਾਂ ਦੀਆਂ ਮੁਸ਼ਕਲਾਂ ਦਾ ਇੱਥੇ ਸਾਹਮਣਾ ਕਰਨਾ ਪੈ ਰਿਹਾ, ਸਾਡੇ ਨਾਲ ਉੱਘੇ ਸਮਾਜ ਸੇਵੀ ਵੀ ਕਹਿ ਸਕਦੇ ਹਾਂ, ਇੱਥੇ ਦੇ ਵਸਨੀਕ ਵੀ ਨੇ, ਹਰਜਿੰਦਰ ਸਿੰਘ ਪ੍ਰਿੰਸ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਕਿੱਦਾਂ ਦੀਆਂ ਜਿਹੜੀਆਂ ਮੁਸ਼ਕਲਾਂ ਇੱਥੇ ਉਹਨਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ ਤੁਹਾਡਾ Nirpakh Post ਡੱਡੂ ਮਾਜਰੇ ਦੀ ਖਬਰ ਲਾਉਣ ਦਾ ਜਾਂ ਉੱਪਰ ਬੜੇ ਅਧਿਕਾਰਾਂ ਤੱਕ ਸਾਡੀ ਗੱਲ ਪਹੁੰਚਾਉਣ ਦਾ ਬਹੁਤ ਬਹੁਤ ਧੰਨਵਾਦ ਜੀ ਸਾਡਾ।
ਤਾਂ ਸਰ, ਇੱਥੇ ਕਿੱਦਾਂ ਦੀਆਂ ਮੁਸ਼ਕਲਾਂ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ? ਅਸੀਂ ਦੇਖ ਰਹੇ ਹਾਂ ਇੱਥੇ ਜਿਹੜਾ ਗੰਦੇ ਕੂੜੇ ਦਾ ਜਿਹੜਾ ਢੇਰ ਆ, ਬਹੁਤ ਹੀ ਵੱਡਾ ਢੇਰ ਆ। ਅਸੀਂ ਅੱਜ ਚੌਥੀ ਮੰਜ਼ਿਲ ਤੇ ਖੜੇ ਹਾਂ, ਚੌਥੀ ਮੰਜ਼ਿਲ ਤੋਂ ਵੀ ਉੱਪਰ ਜਿਹੜਾ ਟੱਪ ਚੁੱਕਾ ਜੀ।
ਦੋ ਮੰਜ਼ਿਲ ਉੱਪਰ ਟੱਪ ਚੁੱਕਾ ਜੀ, ਇਹ ਚੌਥੀ ਮੰਜ਼ਿਲ ਤੋਂ ਵੀ ਦੋ ਮੰਜ਼ਿਲ ਉੱਪਰ ਟੱਪ ਚੁੱਕਾ ਹੈ ਕੂੜਾ। ਇੱਕ ਸਾਈਡ ਤੇ ਪਹਿਲੇ ਆਪਣਾ ਸੱਜੇ ਪਾਸੇ ਸੀ, ਫਿਰ ਖੱਬੇ ਪਾਸੇ ਆਇਆ, ਅੱਜ ਇਹ ਸੈਂਟਰ ਦੇ ਵਿੱਚ ਆ ਗਿਆ। ਤੇ ਉਹਦੇ ਵਿੱਚ ਹੀ ਸਾਨੂੰ ਇੰਨੀਆਂ ਪ੍ਰੋਬਲਮ ਆ ਰਹੀਆਂ ਕਿ ਆਪਾਂ ਕੀ ਦੱਸੀਏ। ਸਭ ਤੋਂ ਪਹਿਲੇ ਤਾਂ ਆਪਾਂ ਉਰੇ ਕਹਿ ਦਿੰਦੇ ਹਾਂ ਕਿ ਜਿਹੜੇ ਬੱਚੇ ਰਹਿ ਰਹੇ ਆ, ਬੜੇ ਹੋ ਗਏ 18 ਸਾਲ ਤੋਂ ਉੱਪਰ, ਉਹਨਾਂ ਦਾ 25 ਸਾਲ ਤੱਕ, 30 30 35 35 40 ਸਾਲ ਤੱਕ, ਜਿਹਨਾਂ ਦਾ ਆਪਾਂ ਵਿਆਹ ਨਹੀਂ ਕਰ ਪਾ ਰਹੇ ਹਾਂ। ਉਸ ਤੋਂ ਦੂਜੀ ਗੱਲ ਇਹ ਹੈ ਕਿ ਉਰੇ ਲੋਕਾਂ ਦੇ ਹਰ ਘਰ ਵਿੱਚ ਬਿਮਾਰੀਆਂ ਪਈਆਂ। ਬੰਦੇ ਕੋਈ ਕੈਂਸਰ 'ਚ ਜੂਝ ਰਿਹਾ, ਕੋਈ ਚਮੜੀ ਦੇ ਰੋਗ ਤੋਂ ਜੂਝ ਰਿਹਾ, ਕੋਈ ਦਮੇ ਦੀ ਪ੍ਰੋਬਲਮ ਜਾ ਰਿਹਾ। ਤੁਸੀਂ ਜੇ ਉਰੇ ਕਦੇ ਵੀ, ਅਸੀਂ ਸਰਕਾਰ ਨੂੰ ਕਹਿੰਦੇ ਕਿ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਰੇ ਕੈਂਪ ਲਗਾਉਣ ਬੜੇ ਬੜੇ ਅਧਿਕਾਰੀ, ਕੋਈ ਸਾਡੀ ਉਰੇ ਕੋਈ ਸੁਣਵਾਈ ਨਹੀਂ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਕੋਲ ਪਹੁੰਚੇ ਹੋ, ਕਿਸੇ ਵੀ ਮਕਸਦ ਨਾਲ ਸਾਡੇ ਅੱਗੇ ਗੱਲ ਪਹੁੰਚੇ। ਅਸੀਂ ਬੜੇ ਬੜੇ ਅਧਿਕਾਰੀ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਉਰੇ ਇੱਕ ਜਿਹੜੀ ਸਾਡੀ ਪ੍ਰੋਬਲਮ ਹੈ, ਉਰੇ ਕੈਂਪ ਲੱਗੇ ਜਾਣ, ਹਰ ਗੱਲ ਕੰਮ ਹੋਏ ਡੱਡੂ ਮਾਜਰੇ ਵਿੱਚ। ਅੱਜ ਕੀ ਸਿਟੀ ਸਾਡੀ ਉਰੇ ਡੱਡੂ ਮਾਜਰੇ 'ਚ ਤੁਹਾਨੂੰ ਪਤਾ ਕਿ ਸਿਰਫ ਇੱਕ ਡੱਡੂ ਮਾਜਰਾ 25 38 ਵੈਸਟ ਨਾਲ ਡੱਡੂ ਪਿੰਡ 25 ਆਪਣਾ ਧਨਾਸ, ਇੱਥੇ ਇੰਨੀ ਬਦਬੂ ਜਾਂਦੀ ਹੈ ਨਾ। ਹੁਣ ਅੱਜ ਦੀ ਹਵਾ ਇੱਧਰ ਹੈ, ਤੁਸੀਂ ਆਪ ਦੇਖ ਲਓ ਕਿਆ ਬੁਰਾ ਹਾਲ ਹੈ ਇਸ ਟਾਈਮ। ਨੰਬਰ 2 ਕਿ ਸਾਡੇ ਉਰੇ 1818 ਨੰਬਰ ਕੋਨੇ ਦੇ ਇੱਕ ਘਰ ਹੈ, ਜਿਹਦੇ ਵਿੱਚ ਇਕੱਲੇ ਇੱਕ ਹਾਦਸਾ ਹੋਰ ਹੋ ਚੁੱਕਾ ਹੈ। ਤੁਹਾਨੂੰ ਮੈਂ ਦੱਸਦਾ ਜੇ ਕਿ ਲੇਟੈਸਟ ਹੈ ਹੁਣੇ ਨਾਲ ਨਾਲ ਦੀ ਨਾਲ ਕਿ ਉਹਨਾਂ ਦੇ ਘਰ ਵਿੱਚ ਪਹਿਲੇ ਹੀ ਤਿੰਨ ਡੈਥ ਹੋ ਚੁੱਕੀਆਂ, ਹੁਣ ਚੌਥੀ ਡੈਥ ਹੋਰ ਹੋ ਚੁੱਕੀ ਹੈ। ਇੱਕ ਘਰ ਵਿੱਚ ਚਾਰ ਡੈਥਾਂ ਹੋਣੀਆਂ ਕਿੰਨੀ ਵੱਡੀ ਗੱਲ ਹੈ।
ਡਾਕਟਰ ਸਾਹਿਬ, ਇਹਦੇ ਗੰਦੀ ਹਵਾ ਦੇ ਕਾਰਨ ਜਿਹੜੀਆਂ ਡੈਥਾਂ ਹੋ ਗਈਆਂ ਨੇ?
ਬਿਲਕੁਲ ਜੀ, ਕਿਉਂਕਿ ਕੱਲ੍ਹ ਵੀ ਉਹ ਆਪਣਾ ਕੰਮ ਤੇ ਗਿਆ, ਉਹਨੂੰ ਪਹਿਲੇ ਉਹਦੇ ਡੈਡੀ ਗਏ, ਫਿਰ ਦਾਦਾ ਗਿਆ, ਦਾਦੀ ਗਈ, ਉਹਦੇ ਵੱਡੇ ਭਰਾ ਗਏ। ਕੱਲ੍ਹ ਉਹ ਵੀ, ਉਹਨਾਂ ਨੂੰ ਵੀ ਕੈਂਸਰ ਹੋ ਗਿਆ ਸੀਗਾ।
ਅੱਛਾ ਜੀ।
ਜੀ, ਵੱਡੇ ਭਰਾ ਨੂੰ ਇਹ ਹਵਾ ਦੇ ਕਾਰਨ, ਉਹਨਾਂ ਸਿੱਧੇ ਘਰ 'ਚ ਪੈਂਦੀ ਹੈ, ਰੋਟੀ ਖਾਣਾ, ਕੁਝ ਖਾਣਾ, ਸਿੱਧੀ ਪਹਿਲੇ ਉਹ ਹਵਾ ਹੀ ਜਾਣੀ ਹੈ। ਉਹਨਾਂ ਘਰ ਵੀ ਪੂਰਾ ਸਲਾਬਾ ਪਿਆ, ਜੇ ਤੁਸੀਂ ਚੈੱਕ ਕਰਨਾ ਤਾਂ ਮੈਂ ਕਰਾ ਵੀ ਸਕਦਾ, ਵੱਡੇ ਅਧਿਕਾਰੀ ਆਉਣਗੇ, ਉਹਨਾਂ ਦੀ ਰਿਪੋਰਟਾਂ ਵੀ ਦਿਖਾ ਦਾਂਗਾ ਕਿ ਉਹ ਕੈਂਸਰ ਤੋਂ ਹੀ ਮਰੇ ਸੀਗੇ। ਠੀਕ ਹੈ ਜੀ, ਗਲੇ ਜਾ ਕੇ। ਔਰ ਉਸ ਤੋਂ ਬਾਅਦ ਸਾਡੇ 1800 ਅੱਗੇ ਨੰਬਰ ਵੀ 28, 27 ਨੰਬਰ ਵੀ, ਉਹ ਵੀ ਕੈਂਸਰ ਤੋਂ ਮਰੇ ਆ। ਫਿਰ ਇੱਕ ਵਿੱਚ ਹੋਰ ਹੈ। ਤੇ ਕੱਲ੍ਹ ਉਹਨਾਂ ਨੂੰ ਵੀ ਇੰਨੀ ਪ੍ਰੋਬਲਮ ਸੀਗੀ ਕਿ ਚਲੋ ਬੰਦਾ ਘਰੋਂ ਕੰਮ ਕਰਨ ਗਿਆ ਔਰ ਚੰਗੇ ਇਹੋ ਜਿਹੇ ਵਾਤਾਵਰਨ 'ਚ ਰਹਿ ਰਿਹਾ, 35 ਵਿੱਚ ਗਿਆ ਸੀ, 35 ਵਿੱਚ ਉਹਨੂੰ ਥੋੜ੍ਹਾ ਕੰਮ ਕਰਦੇ ਪਸੀਨਾ ਆਇਆ, ਉਹਨਾਂ ਕਿਹਾ ਜੀ ਆਰਾਮ ਕਰ ਲਓ ਏਸੀ 'ਚ। ਆਰਾਮ ਕਰਨ ਤੋਂ ਜਿਸ ਟਾਈਮ ਉਹ ਉੱਠ ਕੇ ਚੱਲਣ ਲੱਗਿਆ ਤਾਂ ਉਹ ਪੌੜੀਆਂ ਚੜ੍ਹਿਆ, ਉੱਥੇ ਉਹ ਗਿਰ ਗਿਆ। ਕਿਉਂ? ਕਿੱਥੇ ਬੰਦਾ ਸਾਰੇ ਦਿਨ ਬਦਬੂ 'ਚ ਰਹਿਣਾ, ਕਿੱਥੇ ਉਹਨੂੰ ਸਵਸਥ ਜਗ੍ਹਾ ਮਿਲ ਜਾਣੀ ਹੈ, ਤਾਂ ਫਰਕ ਤਾਂ ਪੈਂਦਾ ਹੀ ਹੈ। ਠੀਕ ਹੈ ਨਾ? ਇਹਨਾਂ ਚੱਕਰਾਂ ਕਰਕੇ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਕਿ ਸਾਡੇ ਇੱਥੇ ਵੀ ਜਿਹੜਾ ਹੈ ਡੰਪਿੰਗ ਗਰਾਊਂਡ ਨੂੰ ਚੱਕਿਆ ਜਾਵੇ ਬਿਲਕੁਲ ਹੀ, ਕਿਉਂਕਿ ਉਰੇ 50,000 ਆਬਾਦੀ ਥੋੜ੍ਹੀ ਨਹੀਂ ਹੁੰਦੀ ਹੈ। ਇਹ ਵੱਡੇ ਛੋਟੇ ਬੜੇ ਹੈਗੇ। ਅਸੀਂ ਉਹਨਾਂ ਨੂੰ ਵੱਡੇ ਵੱਡੇ ਪ੍ਰਸ਼ਾਸਨ ਜਿਹੜੇ ਬੈਠੇ ਆ, ਐਡਵਾਈਜ਼ਰ ਸਾਹਿਬ ਹੈਗੇ, ਗਵਰਨਰ ਸਾਹਿਬ ਹੈ, ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਗਵਰਨਰ ਸਾਹਿਬ ਆਏ ਸੀ, ਆਸ਼ਵਾਸਨ ਦੇ ਗਏ ਸੀ ਇੱਥੋਂ ਚੱਕ ਹੋ ਜਾਏਗਾ। ਸਾਡੇ ਕੋਰਟ ਤੋਂ ਵੀ ਆਰਡਰ ਹੋਏ ਸੀਗੇ ਵੀ ਇਹ ਚੱਕ ਹੋ ਜਾਏਗਾ, ਪਰ ਕਿਹਨਾਂ ਕਾਰਨ ਚੱਕ ਨਹੀਂ ਹੋ ਰਿਹਾ, ਕੀ ਚੱਕਰ ਹੈ, ਇਹਨਾਂ ਚੀਜ਼ਾਂ ਦਾ ਅਸੀਂ ਨਹੀਂ ਜਾਣਦੇ, ਕਿਉਂਕਿ ਅਸੀਂ ਡੱਡੂ ਮਾਜਰੇ ਰਹਿੰਦੇ ਹਾਂ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਤੁਹਾਡੇ ਕਾਰਨ ਕਿ ਸਾਡੀ ਉੱਪਰ ਤੱਕ ਗੱਲ ਪਹੁੰਚਾਈ ਜਾਵੇ ਕਿ ਇੱਥੋਂ ਦੀ ਜਿੰਨਾ ਵੀ ਕੂੜਾ ਕਰਕਟ ਚੱਕਿਆ ਜਾਵੇ, ਕਿਉਂਕਿ ਸਾਨੂੰ ਬਹੁਤ ਟਾਈਮ ਹੋ ਗਿਆ, ਧੁਲਾਸਾ ਦੇ 40 ਸਾਲ ਹੋ ਗਏ ਆ ਇਸ ਗੱਲ ਕਰਦੇ ਨੂੰ, ਤੇ ਹੁਣ ਵੀ ਅਦਲਾ ਬਦਲੀ ਹੋਈ ਜਾ ਰਿਹਾ, ਪਰ ਕੂੜਾ ਉੱਥੇ ਦੀ ਉੱਥੇ ਹੀ ਪਿਆ।
ਬਿਲਕੁਲ। ਤਾਂ ਸਰ, ਇੱਕ ਗੱਲ ਹੋਰ ਕਰੀਏ, ਇੱਥੇ ਬਹੁਤ ਸਾਰੇ ਬਾਹਰੋਂ ਵੀ ਆ ਕੇ ਲੋਕ ਇੱਥੇ ਵੱਸਦੇ ਨੇ। ਇਕੱਲੇ ਜੇਕਰ ਗੱਲ ਕਰੀਏ ਡੱਡੂ ਮਾਜਰੇ ਦੇ ਲੋਕ ਤਾਂ ਇੱਥੇ ਹੈਗੇ ਹੈਗੇ ਨੇ, ਬਾਹਰੋਂ ਆ ਕੇ ਵੀ ਲੋਕ ਇੱਥੇ ਆ ਕੇ ਜਿਨ੍ਹਾਂ ਨੇ ਵੋਟ ਬਣਾਈ ਹੈ। ਇੱਥੇ ਕਦੀ ਇਹਨਾਂ ਨੇ ਇੱਦਾਂ ਦਾ ਇਕੱਠ ਕੀਤਾ, ਕਿਸੇ ਵੱਡੇ ਅਧਿਕਾਰੀ ਨੂੰ ਬੁਲਾਉਣ ਦੀ ਕੋਸ਼ਿਸ਼ ਕਰੀ, ਇਹਨਾਂ ਨੇ ਆਪਣਾ ਦਬਦਬਾ ਬਣਾਇਆ, ਕੋਈ ਧਰਨਾ ਵਗੈਰਾ ਮੁਜ਼ਾਹਰਾ ਕੀਤਾ ਜੀ ਇਸ ਚੀਜ਼ ਲਈ?
ਸਰ ਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਅਸੀਂ 15 ਦਿਨ, 20-20 ਦਿਨ ਆਪਣਾ ਪਾਮ ਪਾਰਕ ਕੋਲ ਅਸੀਂ, ਮੀਂਹ ਆ ਗਿਆ ਬਿਲਕੁਲ, ਅੱਜ ਵੀ ਫੋਟੋਆਂ ਪਈਆਂ, ਬਰਸਾਤ ਆ ਗਈ, ਅਸੀਂ ਆਪਣੇ ਧਰਨੇ ਤੋਂ ਨਹੀਂ ਉੱਠੇ। ਅਸੀਂ ਤਰਪਾਲ ਲਾ ਕੇ ਬੈਠੇ ਰਹੇ, ਮੀਂਹ 'ਚ ਵੀ ਬੈਠੇ ਰਹੇ। ਤੇ ਇਹਨਾਂ ਨੇ ਬਸ ਜਦ ਵੀ ਆਉਂਦੇ ਸੀ ਤੁਹਾਨੂੰ ਉਠਾ ਦੇਣਾ, ਆਸ਼ਵਾਸਨ ਦੇ ਦੇਣਾ। ਅਸੀਂ ਰੋਡ ਵੀ ਕਲੋਜ਼ ਕੀਤੇ ਹੈ ਵੀ ਠੀਕ ਹੈ ਜੀ, ਆਪਣੇ ਜਿੰਨੇ ਕੀ ਪਾਵਰ ਹੁੰਦੀ ਹੈ, ਬੰਦਾ ਉੱਪਰ ਤੱਕ ਨਹੀਂ ਪਤਾ ਵੀ ਸਾਡੇ ਕੋਲ ਅਧਿਕਾਰੀ ਆਉਣਗੇ। ਤਾਂ ਇਹਨਾਂ ਚੱਕਰ 'ਚ ਉਰੇ ਸਾਡੇ ਸਾਰੇ ਅਧਿਕਾਰੀ ਵੀ ਆਏ ਸੀ, ਗਵਰਨਰ ਸਰ ਵੀ ਆਏ ਸੀ, ਕਹਿੰਦੇ ਵੀ ਕੋਈ ਨਹੀਂ, ਇਹ ਚੱਕ ਹੋ ਜਾਏਗਾ। ਪਰ ਅਸੀਂ ਫਿਰ ਵੀ ਉਹਨਾਂ ਹੱਥ ਪਤਾ ਕਿਸੇ ਕਾਰਨ ਰਹਿ ਰਿਹਾ, ਕੀ ਗੱਲ ਹੈ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਚੱਕਿਆ ਜਾਵੇ, ਇਸ ਚੀਜ਼ ਨੂੰ ਖਤਮ ਕੀਤਾ ਜਾਵੇ।
ਬਿਲਕੁਲ। ਤਾਂ ਸੁਣਿਆ ਤੁਸੀਂ, ਇੱਥੇ ਦੇ ਜਿਹੜੇ ਵਸਨੀਕ ਨੇ ਉਹਨਾਂ ਦੇ ਵੱਲੋਂ ਵੀ ਅੱਕ ਕੇ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਕੂੜੇ ਦਾ ਡੰਪ ਹੈ, ਇਹਨੇ ਬਹੁਤ ਹੀ ਜ਼ਿਆਦਾ ਸਾਨੂੰ ਜਿਹੜਾ ਤੰਗ ਕੀਤਾ ਹੋਇਆ। ਹਵਾ ਦੇ ਵਿੱਚ ਸਾਹ ਨਹੀਂ ਲੈ ਪਾਉਂਦੇ ਲੋਕ, ਇੱਥੇ ਰਹਿਣ ਲਈ ਮਜਬੂਰ ਹੋਏ ਪਏ ਨੇ। ਲੋਕਾਂ ਨੂੰ ਜਿਹਨੂੰ ਆਪਾਂ ਸੁਗੰਧ ਕਹਿੰਦੇ ਹਾਂ, ਖੁਸ਼ਬੂਆਂ ਵੀ ਨੱਕਾਂ ਦੀਆਂ ਜਾਂਦੀਆਂ ਲੱਗੀਆਂ ਨੇ। ਮੈਂ ਵੀ ਇੱਥੇ ਖੜ੍ਹਿਆ ਇਸ ਟਾਈਮ, ਜਿਹੜੀ ਬਹੁਤ ਜ਼ਿਆਦਾ ਬਦਬੂ ਪਿੱਛੇ ਤੋਂ ਗੰਦੀ ਆ ਰਹੀ ਆ। ਸੋ ਚੰਡੀਗੜ੍ਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਡੰਪ ਦੇ ਵੱਲ ਜਿਹੜਾ ਧਿਆਨ ਦਿੱਤਾ ਜਾਵੇ, ਇਹਨੂੰ ਇੱਥੋਂ ਹਟਾਇਆ ਜਾਵੇ, ਤਾਂ ਜੋ ਆਉਣ ਵਾਲੀਆਂ ਨਸਲਾਂ ਨੇ, ਪੀੜ੍ਹੀਆਂ ਨੇ, ਲੋਕਾਂ ਨੇ, ਆਉਣ ਵਾਲੀ ਜਨਰੇਸ਼ਨ ਹੈ, ਉਹ ਬਿਮਾਰੀਆਂ ਤੋਂ ਰਹਿਤ ਜਿਹੜੀ ਹੋ ਸਕੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਦੀਪ ਸਿੰਘ, ਡੱਡੂ ਮਾਜਰਾ।